ਦਾ ਜੋ ਵਿਸ਼ਾ, ਜੋ ਟੌਪਿਕ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਵਾਂ, ਉਹ ਆ ਸਾਇਲੇਜ, ਅਚਾਰ। ਅਚਾਰ ਆਪਾਂ ਤਿਆਰ ਕਿਵੇਂ ਕਰਨਾ ਹੈ? ਜਿਵੇਂ ਇਸ ਤੋਂ ਪਹਿਲਾਂ ਵੀ ਮੇਰੇ ਤੋਂ ਬੁਲਾਰੇ ਬੋਲ ਕੇ ਗਏ ਆ, ਮੇਰੇ ਵੱਡੇ ਵੀਰ ਜਸਵੀਰ ਜੀ, ਜਿਨ੍ਹਾਂ ਨੇ ਦੱਸਿਆ ਸੀ ਕਿ ਜਦੋਂ ਪਸ਼ੂ ਨੂੰ ਸਭ ਤੋਂ ਜਿਹੜਾ ਅਹਿਮ ਆ, ਉਹ ਚਾਰੇ ਦੀ ਜ਼ਰੂਰਤ ਰਹਿੰਦੀ ਆ ਦੁੱਧ ਦੇ ਵਾਸਤੇ। ਉਸ ਤੇ ਉਹਦੇ ਨਾਲ ਤੁਹਾਡੇ ਹੀ ਪਿੰਡ ਦੇ ਰਘਵੀਰ ਜੀ, ਜਿਨ੍ਹਾਂ ਨੇ ਸਾਇਲੇਜ ਦੇ ਵਾਸਤੇ ਦੱਸਿਆ ਕਿ ਕੁਆਲਿਟੀ ਸਾਇਲੇਜ ਆਪਾਂ ਨੂੰ ਪਾਉਣਾ ਚਾਹੀਦਾ ਵਾ, ਅਚਾਰ ਆਪਾਂ ਨੂੰ ਸਹੀ ਢੰਗ ਦੇ ਨਾਲ ਤਿਆਰ ਕਰਨਾ ਚਾਹੀਦਾ ਵਾ। ਜੇਕਰ ਆਪਾਂ ਸਹੀ ਢੰਗ ਦੇ ਨਾਲ ਸਾਇਲੇਜ ਅਚਾਰ ਤਿਆਰ ਕੀਤਾ ਤੇ ਕਿਸੇ ਤਰ੍ਹਾਂ ਦੀ ਵੀ ਆਪਣੇ ਪਸ਼ੂ ਨੂੰ ਪ੍ਰੋਬਲਮ ਨਹੀਂ ਆਏਗੀ। ਮੈਂ ਇਦਾਂ ਦੇ ਫਾਰਮਰਾਂ ਨੂੰ ਵੀ ਮਿਲਿਆ ਵਾਂ ਜਿਹੜੇ 1999 ਦਾ ਅਚਾਰ ਆਪਣੇ ਪਸ਼ੂਆਂ ਨੂੰ ਖਵਾਉਂਦੇ ਆ ਰਹੇ ਪਿਛਲੇ 24-25 ਸਾਲਾਂ ਤੋਂ। ਫੋਰਨ ਦੇ ਅੰਦਰ ਇਹ 50 ਸਾਲਾਂ ਤੋਂ ਚੱਲ ਰਿਹਾ ਵਾ। ਆਪਣੇ ਨਾਲ ਲੱਗਦਾ ਮੁਲਕ ਪਾਕਿਸਤਾਨ ਆ, ਜੋ ਆਪਣੇ ਤੋਂ ਵੀ 10-15 ਸਾਲ ਪਹਿਲਾਂ ਜਿਹੜਾ ਉਹ ਪਸ਼ੂਆਂ ਨੂੰ ਸਾਇਲੇਜ ਜਿਹੜਾ ਉਹ ਖਵਾ ਰਿਹਾ। ਤਾਂ ਕੁਆਲਿਟੀ ਸਾਇਲੇਜ ਆਪਾਂ ਨੂੰ ਖਵਾਉਣਾ ਚਾਹੀਦਾ ਕਿਸਾਨ ਵੀਰੋ। ਇਸ ਦੇ ਵਿਸ਼ੇ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਬਿਜਾਈ ਤੋਂ ਲੈ ਕਰਕੇ ਕਟਾਈ ਤੱਕ ਆਪਾਂ ਨੂੰ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿਤੇ ਇੱਕ ਵੀ ਕੁਤਾਹੀ ਰਹਿ ਗਈ, ਕਮੀ ਰਹਿ ਗਈ, ਉਹ ਆਪਣੀ ਕੁਆਲਿਟੀ ਦੇ ਉੱਪਰ ਕੁਐਸਚਨ ਮਾਰਕ ਖੜਾ ਹੋ ਜਾਏਗਾ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਅਗਰ ਮਨ ਦੇ ਵਿੱਚ ਇਹ ਸੋਚ ਆ ਕਿ ਹਰੇ ਪੱਠਿਆਂ ਨੂੰ ਚੱਕ ਕੇ ਟੋਏ ਦੇ ਵਿੱਚ ਪੈਕ ਕਰ ਦਿੱਤਾ ਤੇ ਅਚਾਰ ਬਣ ਗਿਆ, ਤੇ ਗਲਤ ਪ੍ਰੈਕਟਿਸ ਆ। ਅਚਾਰ ਦੇ ਵਿੱਚ ਉਹ ਗੁਣਾਂ ਦਾ, ਅਚਾਰ ਦੇ ਵਿੱਚ ਉਹ ਤੱਤਾਂ ਦਾ ਹੋਣਾ ਅਤੀ ਜ਼ਿਆਦਾ ਜ਼ਰੂਰੀ ਆ, ਜਿਹਦੇ ਕਰਕੇ ਪਸ਼ੂ ਨੇ ਤੁਹਾਡੇ ਦੁੱਧ ਦੇਣਾ। ਅਲਟੀਮੇਟਲੀ ਆਪਾਂ ਜੁੜੇ ਆ ਪ੍ਰੋਡਕਸ਼ਨ ਦੇ ਵਾਸਤੇ, ਹਨਾ, ਇਨਕਮ ਦੇ ਵਾਸਤੇ। ਇਨਕਮ ਆਪਣੀ ਤਾਂ ਵਧੇਗੀ ਜੇਕਰ ਆਪਣਾ ਦੁੱਧ ਵਧੇਗਾ। ਦੁੱਧ ਤਾਂ ਵਧੇਗਾ ਜੇਕਰ ਤੁਸੀਂ ਪਸ਼ੂ ਨੂੰ ਚੰਗੀ ਖੁਰਾਕ ਦੇ ਰਹੇ ਹੋ, ਚੰਗੀ ਕੁਆਲਿਟੀ ਦਾ ਸਾਇਲੇਜ ਉਹਨੂੰ ਦੇ ਰਹੇ ਹੋ, ਤਾਂ ਤੁਹਾਡੇ ਪਸ਼ੂ ਦਾ ਦੁੱਧ ਵਧਣਾ ਵਾ। ਵੈਸੇ ਤੁਸੀਂ ਪਾਉਂਦੇ ਰਹੋਗੇ, 1-2 ਸਾਲਾਂ ਦੇ ਵਿੱਚ ਤੁਸੀਂ ਅੱਕ ਜਾਓਗੇ ਕਿ ਯਾਰ ਇਹਦਾ ਕੋਈ ਬੈਨੀਫਿਟ ਤਾਂ ਹੋ ਨਹੀਂ ਰਿਹਾ ਤੇ ਆਪਾਂ ਕਾਹਦੇ ਵਾਸਤੇ ਇਹ ਚੀਜ਼ ਪਾਉਣੀ ਵਾ। ਸੋ ਸਭ ਤੋਂ ਪਹਿਲਾਂ ਧਿਆਨ ਰੱਖਣਾ ਕਿਸਾਨ ਵੀਰੋ, ਤੁਸੀਂ ਸਾਰੇ ਕਿਸਾਨ ਵੀਰ ਲਗਭਗ ਜਿਹੜੇ ਇੱਥੇ ਬੈਠੇ ਹੋ, ਕਣਕ ਤੋਂ ਬਾਅਦ ਵਾਲਾ ਏਰੀਆ, ਆਪਾਂ ਕਣਕ ਤੋਂ ਬਾਅਦ ਮੱਕੇ ਦੀ ਬਿਜਾਈ ਕਰਦੇ ਆ, ਤਾਂ ਧਿਆਨ ਰੱਖਣਾ ਵਾ, ਕਿਉਂਕਿ ਅੱਗੇ ਤੁਸੀਂ ਝੋਨਾ ਲਾਉਣਾ ਵਾ, ਤੁਹਾਡੇ ਕੋਲ ਵਿੰਡੋ ਛੋਟੀ ਆ। ਉਹ ਵੈਰਾਈਟੀ ਆਪਣੀ ਖੇਤ ਦੇ ਵਿੱਚ ਤੁਸੀਂ ਲਾਉਣੀ ਆ ਸਾਇਲੇਜ ਦੇ ਵਾਸਤੇ ਜਿਹੜੀ ਸਮਾਂ ਘੱਟ ਲਵੇ, ਘੱਟ ਸਮੇਂ ਦੇ ਵਿੱਚ ਹਾਫ ਮਿਲਕਿੰਗ ਸਟੇਜ ਦੇ ਉੱਪਰ ਪਹੁੰਚ ਜਾਵੇ, ਕਟਾਈ ਦੇ ਉੱਪਰ ਪਹੁੰਚ ਜਾਵੇ, ਜੋ ਸਾਇਲੇਜ ਬਣਾਉਣ ਦੇ ਵਾਸਤੇ ਸਹੀ ਉਹ ਟਾਈਮ ਹੁੰਦਾ ਵਾ, ਉਹ ਵੈਰਾਈਟੀ ਆਪਣੇ ਖੇਤ ਦੇ ਵਿੱਚ ਚੂਜ਼ ਕਰਨੀ ਵਾ। ਇੱਕ ਚੀਜ਼ ਹੋਰ ਮੈਂ ਆਮ ਹੀ ਫੀਲਡ ਦੇ ਵਿੱਚ ਦੇਖੀ ਆ, ਬਹੁਤੇ ਕਿਸਾਨ ਵੀਰ ਇਹ ਸੋਚਦੇ ਆ ਕਿ ਆਪਾਂ ਕਦੇ ਵੀ ਪਿੰਡ ਦੇ ਵਿੱਚੋਂ ਲੰਘ ਰਹੇ ਹੁੰਦੇ ਤੇ ਆਪਾਂ ਦੇਖਦੇ ਕਿ ਫਲਾਣਾ ਦੀ ਮੱਕੀ ਖੜੀ ਆ ਔਰ ਬਹੁਤ ਸੋਹਣਾ ਕੱਦ ਵਾ, ਹਰੀ ਭਰੀ ਆ। ਕਿਸਾਨ ਵੀਰੋ, ਜੇਕਰ ਤਾਂ ਉਸ ਕਿਸਾਨ ਨੇ ਟਾਲ ਦੇ ਉੱਪਰ ਪੱਠੇ ਸਿੱਟਣੇ ਆ ਤਾਂ ਇਹ ਗੱਲ ਢੁਕਦੀ ਆ ਕਿ ਮੱਕੀ ਦਾ ਵਜ਼ਨ ਬਹੁਤ ਆਏਗਾ, ਤੇ ਜੇਕਰ ਉਹਨੇ ਅਚਾਰ ਪਾਉਣਾ ਤਾਂ ਇਹ ਗੱਲ ਉੱਥੇ ਨਹੀਂ ਢੁਕਦੀ, ਕਿਉਂਕਿ ਅਚਾਰ ਪਾਉਣ ਦੇ ਵਾਸਤੇ ਛੱਲੀ ਤੇ ਛੱਲੀ ਦੇ ਦਾਣਿਆਂ ਦਾ ਹੋਣਾ ਅਤੀ ਜ਼ਿਆਦਾ ਜ਼ਰੂਰੀ ਆ।
ਉਹ ਵੈਰਾਈਟੀ ਆਪਣੇ ਖੇਤ ਦੇ ਵਿੱਚ ਚੁਣਨੀ ਆ ਜਿਹੜੀ ਤੁਹਾਨੂੰ ਬਾਇਓਮਾਸ ਵੀ ਪੂਰਾ ਦੇਵੇ, ਨੰਬਰ 1। ਨੰਬਰ 2, ਜਿਹੜਾ ਇਹਦਾ ਰੇਸ਼ੋ ਆ ਉਹ ਹੋਣੀ ਚਾਹੀਦੀ ਆ ਤੁਹਾਡੀ 35 ਤੋਂ 40% ਕੰਟਰੀਬਿਊਸ਼ਨ, ਯਾਨੀ ਕਿ ਯੋਗਦਾਨ ਮੱਕੀ ਦੇ ਦਾਣਿਆਂ ਦਾ ਤੇ ਛੱਲੀ ਦਾ ਹੋਣਾ ਅਤੀ ਜ਼ਿਆਦਾ ਜ਼ਰੂਰੀ ਆ, ਤੇ 60 ਤੋਂ ਲੈ ਕੇ 65% ਜਿਹੜਾ ਯੋਗਦਾਨ ਆ ਉਹ ਟਾਂਡੇ ਦਾ ਹੁੰਦਾ ਵਾ। ਆਹ ਰੇਸ਼ੋ ਹੋਣੀ ਚਾਹੀਦੀ ਤਾਂ ਤੁਹਾਡਾ ਸਹੀ ਕੁਆਲਿਟੀ ਦਾ ਸਾਇਲੇਜ ਜਿਹੜਾ ਉਹ ਤਿਆਰ ਹੋਏਗਾ। ਪਸ਼ੂ ਨੇ ਸਹੀ ਸਾਇਲੇਜ ਖਾ ਕਰਕੇ ਤੁਹਾਨੂੰ ਦੁੱਧ ਦੇਣਾ ਵਾ। ਅਗਰ ਤੁਸੀਂ ਉਹਦੇ ਵਿੱਚ ਕਿਸੇ ਵੀ ਇੱਕ ਚੀਜ਼ ਦੀ ਰੇਸ਼ੋ ਵੱਧ ਗਈ, ਮੰਨ ਲਓ ਉੱਥੇ ਟਾਂਡੇ ਦੀ ਰੇਸ਼ੋ ਵੱਧ ਗਈ, ਉਹਦੇ 'ਚ ਹਰਿਆਪਨ ਬਹੁਤ ਆ, ਕੱਦ ਬਹੁਤ ਆ, ਬਾਇਓਮਾਸ ਤਾਂ ਤੁਹਾਨੂੰ ਪੂਰਾ ਆ ਜਾਏਗਾ, ਵੱਧ ਵੀ ਆ ਸਕਦਾ। ਅਗਰ ਛੱਲੀ ਦੇ ਵਿੱਚ ਦਾਣਿਆਂ ਦਾ ਜਾਂ ਛੱਲੀ ਘਟ ਗਈ ਉੱਥੇ, ਤਾਂ ਤੁਹਾਨੂੰ ਕੁਆਲਿਟੀ ਸਾਇਲੇਜ ਨਹੀਂ ਮਿਲਣਾ, ਕਿਉਂਕਿ ਉਹਦੀ ਰੇਸ਼ੋ ਜਿਹੜੀ ਉਹ ਘਟ ਗਈ। ਅਚਾਰ ਦੇ ਵਿੱਚ ਦੋ ਅਹਿਮ ਤੱਤ ਜ਼ਰੂਰੀ ਹੁੰਦੇ ਆ ਜਿਹੜੇ ਪਸ਼ੂ ਨੂੰ ਜਾਂ ਇਹ ਕਹਿ ਲਓ ਕਿ ਦੁੱਧ ਦੇਣ ਵਾਸਤੇ ਮਜਬੂਰ ਕਰਦੇ ਆ। ਉਹ ਕਿਹੜੇ ਕਿਹੜੇ ਆ? ਨੰਬਰ 1 ਆ ਡਰਾਈ ਮੈਟਰ ਤੇ ਦੂਜੇ ਨੂੰ ਬੋਲਦੇ ਆ ਸਟਾਰਚ। ਮੈਂ ਅੱਗੇ ਜਾ ਕੇ ਤੁਹਾਨੂੰ ਉਹਦਾ ਬਰੀਫ ਕਰੂੰਗਾ ਦੋਨੇ ਚੀਜ਼ਾਂ ਜਿਹੜੀਆਂ ਇਹ ਕਿਵੇਂ ਕੰਮ ਕਰਦੀਆਂ, ਡਰਾਈ ਮੈਟਰ ਔਰ ਸਟਾਰਚ। ਆਹ ਦੋ ਤੱਤ ਅਹਿਮ ਜ਼ਰੂਰੀ ਆ। ਬਾਕੀ ਅਗਰ ਮੈਂ ਪੰਜਾਬੀ 'ਚ ਕਹਾਂ ਤਾਂ ਉਹਨੂੰ ਕਹਿ ਦੋ ਕਿ ਬਾਕੀ ਸਾਰਾ ਪਾਣੀ ਆ। ਆਹ ਦੋ ਤੱਤਾਂ ਦਾ ਹੋਣਾ ਅਤੀ ਜ਼ਿਆਦਾ ਜ਼ਰੂਰੀ ਆ ਜਿਹਦੇ ਕਰਕੇ ਪਸ਼ੂ ਨੇ ਤੁਹਾਡੇ ਨੇ ਦੁੱਧ ਦੇਣਾ। ਸੋ ਸਭ ਤੋਂ ਪਹਿਲਾਂ ਬੀਜ ਦੀ ਚੋਣ ਕਰਨ ਸਮੇਂ ਇਹ ਤੁਸੀਂ ਧਿਆਨ ਰੱਖਣਾ ਵਾ ਕਿ ਜਿਹੜਾ ਉਹ ਬੀਜ ਤੁਸੀਂ ਆਪਣੇ ਖੇਤ ਦੇ ਵਿੱਚ ਬੀਜਣਾ ਜਿਹੜਾ ਸਮਾਂ ਘੱਟ ਲਵੇ। ਦੂਸਰਾ, ਜਿਸ ਜਗ੍ਹਾ ਦੇ ਉੱਪਰ ਤੁਸੀਂ ਮੱਕੀ ਬੀਜਣੀ ਆ ਉਹਦੇ ਉੱਪਰ ਇਸ ਟਾਈਮ ਕਣਕ ਦੇ ਉੱਪਰ ਤੁਸੀਂ ਲੀਡਰ ਸਪਰੇਅ ਦਾ ਸਪਰੇਅ ਨਹੀਂ ਕਰਨਾ। ਨਦੀਨ ਨਾਸ਼ਕ ਦੇ ਵਾਸਤੇ ਸਲਫੋਸਲਫਰਾਨ ਜੋ ਟੈਕਨੀਕਲ ਹੁੰਦਾ ਉਹਦੇ ਵਿੱਚ, ਉਹ ਆਪਣੇ ਖੇਤ ਦੇ ਵਿੱਚ ਸਪਰੇਅ ਨਹੀਂ ਕਰਨਾ। ਉਸ ਦੀ ਜਗ੍ਹਾ ਦੇ ਉੱਪਰ ਤੁਸੀਂ ਨਦੀਨ ਨਾਸ਼ਕ ਵਾਸਤੇ ਜਾਂ ਟੌਪਿਕ ਜਾਂ ਤੁਸੀਂ ਐਕਸੀਅਲ ਯੂਜ਼ ਕਰ ਸਕਦੇ ਜੀ, ਕਿਉਂਕਿ ਜਿਸ ਜਗ੍ਹਾ ਦੇ ਉੱਪਰ ਇਹ ਸਲਫੋਸਲਫਰਾਨ ਟੈਕਨੀਕਲ ਜਿਹੜਾ ਸਪਰੇਅ ਹੋ ਜਾਂਦਾ ਵਾ, ਉੱਥੇ ਬੜੀ ਮੱਕੀ ਔਖੇ ਤਰੀਕੇ ਦੇ ਨਾਲ ਤਿਆਰ ਹੁੰਦੀ। ਫਿਰ ਕਿਸਾਨ ਵੀਰ ਇਹ ਕਹਿੰਦਾ ਕਿ ਯਾਰ ਬੜਾ ਜ਼ੋਰ ਲੱਗ ਗਿਆ। ਕਣਕ ਵੱਢਣ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਸੁੱਕੇ ਦੇ ਵਿੱਚ ਬਿਜਾਈ ਕਰਨਾ ਵਾ, ਵੱਤਰ ਨਹੀਂ ਜ਼ਮੀਨ ਨੂੰ ਕਰਨਾ, ਸੁੱਕੇ ਦੇ ਵਿੱਚ ਬਿਜਾਈ ਕਰਨਾ ਨਮੈਟਿਕ ਪਲਾਂਟਰ ਦੇ ਨਾਲ, ਜੋ ਆਟੋਮੈਟਿਕ ਪ੍ਰੈਸ਼ਰ ਵਾਲੀ ਮਸ਼ੀਨ ਆਉਂਦੀ ਆ, ਉਹਦੇ ਨਾਲ ਤੁਸੀਂ 8 ਤੋਂ ਲੈ ਕੇ 9 ਕਿਲੋ ਪ੍ਰਤੀ ਕਿੱਲੇ ਦਾ ਬੀਜ ਪਾ ਕਰਕੇ ਇਹਦੀ ਜਿਹੜੀ ਤੁਸੀਂ ਬਿਜਾਈ ਕਰ ਸਕਦੇ ਜੀ। ਇਸ ਤੋਂ ਬਾਅਦ ਆ ਜਾਂਦਾ ਕਿਸਾਨ ਵੀਰੋ ਪਾਣੀ ਦਾ। ਕਿਸਾਨ ਵੀਰ ਆਮ ਹੀ ਮੈਂ ਸੁਣਿਆ ਵਾ ਕਿ ਕਹਿੰਦੇ ਮੱਕੀ ਝੋਨੇ ਜਿੰਨਾ ਪਾਣੀ ਲੈਂਦੀ ਆ। ਮੱਕੀ ਝੋਨੇ ਜਿੰਨਾ ਪਾਣੀ ਨਹੀਂ ਲੈਂਦੀ, ਤਿੰਨ ਪਾਣੀਆਂ ਦੀ ਅਤੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਮੱਕੀ ਨੂੰ। ਬਾਕੀ ਸਾਰੇ ਦਿਨਾਂ ਦੇ ਵਿੱਚ ਇਹਨੂੰ ਸਲਾਬ ਚਾਹੀਦੀ ਆ, ਬਹੁਤਾ ਪਾਣੀ। ਵੇਖੋ, ਝੋਨੇ 'ਚ ਆਪਾਂ ਪਾਣੀ ਠੱਲ ਕੇ ਰੱਖਦੇ ਤੇ ਆਪਾਂ ਪਾਣੀ ਬਹੁਤਾ ਲਾਉਣਾ ਵੀ ਨਹੀਂ, ਸਲਾਬ ਦੇਣੀ ਆ, ਪਾਣੀ ਨੂੰ ਵੀ ਬਚਾਉਣਾ ਆਪਾਂ। ਜ਼ਮੀਨ ਲੈਵਲ ਦਾ ਪਾਣੀ ਆਪਣਾ ਹਰ ਸਾਲ ਡਾਊਨ ਹੁੰਦਾ ਜਾ ਰਿਹਾ, ਉਹਦਾ ਵੀ ਆਪਾਂ ਧਿਆਨ ਰੱਖਣਾ ਵਾ। ਤਾਂ ਇਸ ਕਰਕੇ ਜਿਹੜਾ ਪਹਿਲਾ ਪਾਣੀ ਅਤੀ ਜ਼ਿਆਦਾ ਜ਼ਰੂਰੀ ਆ। ਜਿਸ ਦਿਨ ਤੁਸੀਂ ਬਿਜਾਈ ਕਰ ਰਹੇ ਹੋ ਮੱਕੀ ਦੀ, 12 ਘੰਟਿਆਂ ਦੇ ਅੰਦਰ ਅੰਦਰ ਤੁਸੀਂ ਇਹਨੂੰ ਪਾਣੀ ਲਾ ਦੇਣਾ ਵਾ। ਉਸ ਦਿਨ ਤੁਹਾਡੀ ਜ਼ਮੀਨ ਵੀ ਸੁੱਕੀ ਆ, ਭਰ ਕੇ ਪਾਣੀ ਲੱਗਣਾ ਵਾ, ਜ਼ਮੀਨ ਨੇ ਪਾਣੀ ਪੀਣਾ ਵਾ, ਸਲਾਬ ਚੜ੍ਹਨੀ ਆ, ਇਹ ਪਾਣੀ ਅਤੀ ਜ਼ਿਆਦਾ ਜ਼ਰੂਰੀ ਆ।
ਤੇ ਦੂਸਰਾ ਪਾਣੀ ਅਤੀ ਜ਼ਿਆਦਾ ਜ਼ਰੂਰੀ ਆ, ਜਿੱਦਣ ਤੁਹਾਡੇ ਕੱਦ ਦੇ ਮੁਤਾਬਕ ਮੱਕੀ ਤੁਹਾਡੇ ਲੱਕ ਤੇ ਪਹੁੰਚ ਗਈ, ਉਸ ਦਿਨ ਪਾਣੀ ਲਾਉਣਾ ਅਤੀ ਜ਼ਿਆਦਾ ਜ਼ਰੂਰੀ ਹੈ। ਇਹਨੂੰ ਬੋਲਦੇ ਆ ਵੈਜੀਟੇਟਿਵ ਗਰੋਥ। ਮੱਕੀ ਨੇ ਗਰੋਥ ਕਰਨੀ ਹੁੰਦੀ ਆ, ਤਾਂ ਉਸ ਦਿਨ ਪਾਣੀ ਲਾਉਣਾ ਅਤੀ ਜ਼ਿਆਦਾ ਜ਼ਰੂਰੀ ਆ। ਤੇ ਤੀਸਰਾ ਪਾਣੀ ਉਹ ਜ਼ਰੂਰੀ ਆ ਜਿੱਦਣ ਮੱਕੀ ਛੱਲੀ ਲੈ ਰਹੀ ਆ, ਬਾਬਰੂ ਕੱਢ ਰਹੀ ਆ ਜਾਂ ਨਿਸਰ ਰਹੀ ਆ, ਅਲੱਗ-ਅਲੱਗ ਏਰੀਏ ਦੀ ਭਾਸ਼ਾ ਵਾ। ਜਿਸ ਦਿਨ ਮੱਕੀ ਨਿਸਰ ਰਹੀ ਆ, ਉਸ ਦਿਨ ਪਾਣੀ ਲਾਉਣਾ ਜ਼ਰੂਰੀ ਆ, ਕਿਉਂਕਿ ਇਸ ਟਾਈਮ ਤੇ ਪੋਲੀਨੇਸ਼ਨ ਹੋਣਾ ਹੁੰਦਾ, ਪਰਾਗਣ, ਮੱਕੀ ਦੇ ਵਿੱਚ ਦਾਣੇ ਬੰਨ੍ਹੇ ਹੁੰਦੇ ਆ, ਤਾਂ ਇੱਥੇ ਸਲਾਬ ਦੀ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ। ਬਾਕੀ ਸਾਰੇ ਦਿਨਾਂ ਦੇ ਵਿੱਚ ਤੁਸੀਂ ਇਹਨੂੰ ਸਲਾਬ ਦੇਣੀ ਆ। ਆਪਾਂ ਬੈੱਡ ਦੇ ਉੱਪਰ ਮੱਕੀ ਬੀਜ ਰਹੇ ਆ, ਖਾਲੀਆਂ ਦੇ ਉੱਪਰ ਜਦੋਂ ਵੀ ਤੁਹਾਡਾ ਪਾਣੀ ਭਰ ਜਾਵੇ, ਤੁਸੀਂ ਖੇਤ ਨੂੰ ਬੰਨ੍ਹ ਦੇਣਾ ਵਾ ਜਾਂ ਕਿਆਰਾ ਜਾਂ ਕਿੱਲਾ ਜੋ ਵੀ ਆ, ਬੈੱਡ ਦੇ ਉੱਤੇ ਪਾਣੀ ਨਹੀਂ ਚੜ੍ਹਨ ਦੇਣਾ। ਜੇਕਰ ਮੱਕੀ ਦੇ ਬੈੱਡ ਦੇ ਉੱਪਰ ਪਾਣੀ ਚੜ੍ਹ ਗਿਆ, ਉੱਥੇ ਤੁਹਾਡੀ ਮੱਕੀ ਦਾ ਕੱਦ ਵੀ ਛੋਟਾ ਰਹਿ ਜਾਣਾ ਵਾ। ਆਮ ਹੀ ਫੀਲਡ ਦੇ ਵਿੱਚ ਇਹ ਦੇਖਿਆ ਵਾ, ਕਿਸਾਨ ਉਸ ਟਾਈਮ ਤੇ ਕਹਿੰਦੇ ਵਾ ਕਿ ਆਹ ਯਾਰ ਬੀਜ ਹੀ ਸਾਨੂੰ ਡੁਪਲੀਕੇਟ ਲੱਗਦਾ ਇੱਥੇ, ਤਾਂ ਉੱਥੇ ਤੁਹਾਡਾ ਮੱਕੀ ਦਾ ਕੱਦ ਨਹੀਂ ਹੋਣਾ, ਬੈੱਡ ਦੇ ਉੱਪਰ ਪਾਣੀ ਨਹੀਂ ਚੜ੍ਹਨ ਦੇਣਾ ਵਾ। ਤਾਂ ਇਹ ਜਿਹੜਾ ਤੁਸੀਂ ਇਸੇ ਤਰ੍ਹਾਂ ਪਾਣੀ ਕਰ ਲੈਣਾ ਵਾ। ਇਸ ਤੋਂ ਬਾਅਦ ਆ ਜਾਂਦਾ ਥੋੜ੍ਹਾ ਜਿਹਾ ਖਾਦ ਦਾ, ਹਨਾ। ਬਿਜਾਈ ਦੇ ਟਾਈਮ ਦੇ ਉੱਪਰ ਤੁਸੀਂ 25 ਕਿਲੋ ਤੱਕ ਪੋਟਾਸ਼ ਇਹਨੂੰ ਖੇਤ ਦੇ ਅੰਦਰ ਪਾਉਣੀ ਆ ਬਿਜਾਈ ਵੇਲੇ, ਤੇ 1 ਤੋਂ ਲੈ ਕੇ 1.5 ਗੱਟਾ ਪ੍ਰਤੀ ਕਿੱਲੇ ਦਾ DAP ਤੁਸੀਂ ਨਾਲ ਖੇਤ ਦੇ ਅੰਦਰ ਮਸ਼ੀਨ ਦੇ ਵਿੱਚ ਹੀ ਉਹ ਪੈ ਜਾਂਦੀ ਆ, ਉਹਦੇ ਨਾਲ ਤੁਸੀਂ ਬਿਜਾਈ ਕਰ ਦੇਣੀ ਆ। ਤੁਹਾਡਾ ਵਧੀਆ ਦੀ ਬੈਸਟ ਤਰੀਕੇ ਦੇ ਨਾਲ ਮੱਕੀ ਜਿਹੜੀ ਉਹ ਤਿਆਰ ਹੋਏਗੀ। ਕਿਸਾਨ ਵੀਰੋ, ਇਸੇ ਤਰ੍ਹਾਂ ਮੱਕੀ ਦੇ ਵਿੱਚ ਮੈਂ ਜਿਹੜੇ ਤੁਹਾਨੂੰ ਦੋ ਚੀਜ਼ਾਂ ਦੱਸੀਆਂ ਸੀ ਕਿ ਅਚਾਰ ਦੇ ਅੰਦਰ ਦੋ ਚੀਜ਼ਾਂ ਹੁੰਦੀਆਂ ਹੈ, ਇੱਕ ਨੂੰ ਬੋਲਦੇ ਆ ਡਰਾਈ ਮੈਟਰ ਤੇ ਇੱਕ ਨੂੰ ਬੋਲਦੇ ਆ ਸਟਾਰਚ। ਡਰਾਈ ਮੈਟਰ ਇੱਕ ਇੰਗਲਿਸ਼ ਦਾ ਵਰਡ ਆ, ਪੰਜਾਬੀ 'ਚ ਇਹਨੂੰ ਕਹਿ ਦਿੰਦੇ ਆ ਸੁੱਕਾ ਮਾਦਾ, ਜੋ ਪਸ਼ੂ ਨੇ ਖਾ ਕਰਕੇ ਆਪਣਾ ਪੇਟ ਭਰਨਾ ਵਾ। ਅਚਾਰ ਦੇ ਵਿੱਚ ਤੁਹਾਡਾ ਘੱਟੋ ਘੱਟ 30% ਡਰਾਈ ਮੈਟਰ ਹੋਣਾ ਜ਼ਰੂਰੀ ਆ। ਜਿਵੇਂ ਤੂੜੀ ਦੇ ਅੰਦਰ 90% ਡਰਾਈ ਮੈਟਰ ਹੁੰਦਾ ਨਾ, ਸੁੱਕੀ ਹੁੰਦੀ ਆ ਪੂਰੀ, ਅਗਰ ਉਹਨੂੰ ਆਪਾਂ ਲੈਬ ਦੇ ਵਿੱਚ ਟੈਸਟ ਕਰਦੇ ਆ, ਤਾਂ ਅਚਾਰ ਦੇ ਅੰਦਰ ਤੁਹਾਡਾ 30% ਡਰਾਈ ਮੈਟਰ ਹੋਣਾ ਜ਼ਰੂਰੀ ਆ। ਬਾਕੀ ਤਾਂ ਸਾਰਾ ਪਾਣੀ ਆ ਜਿਹੜਾ ਪਸ਼ੂ ਨੇ ਪੇਟ ਭਰਨਾ ਹੈ। ਜੇਕਰ ਤੁਹਾਡਾ ਡਰਾਈ ਮੈਟਰ ਘੱਟ ਆ, ਪਸ਼ੂ ਖਾਏਗਾ ਤਾਂ ਪੂਰਾ, ਲੇਕਿਨ ਉਹ ਆਪਾਂ ਨੂੰ ਦੁੱਧ ਨਹੀਂ ਦੇ ਪਾਏਗਾ, ਕਿਉਂਕਿ ਉਹਦਾ ਪੇਟ ਓਨਾ ਨਹੀਂ ਭਰ ਪਾਉਂਦਾ। ਅਸੀਂ ਇੱਕ ਟੈਸਟਿੰਗ ਕੈਂਪੇਨ ਵੀ ਚਲਾ ਰੱਖੀ ਆ। ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਟੈਸਟਿੰਗ ਵੀ ਕਰ ਰਿਹਾ ਸੀਗਾ, ਰੱਲਾ ਪਿੰਡ ਮਾਨਸਾ ਦੇ ਅੰਦਰ, ਕਿਉਂਕਿ ਮੈਂ ਛੇ ਡਿਸਟ੍ਰਿਕਟ ਦੇਖ ਰਿਹਾ। ਉੱਥੇ ਅਸੀਂ ਕੀ ਦੇਖਿਆ ਕਿ ਇੱਕ ਕਿਸਾਨ ਦਾ ਸਵਾਲ ਆਇਆ ਕਿ ਜੀ ਸਾਡੇ ਪਸ਼ੂ ਤਾਂ ਪਾਣੀ ਨਹੀਂ ਪੀਂਦੇ ਜਦੋਂ ਦਾ ਅਚਾਰ ਪਾਉਣ ਲੱਗੇ। ਜਦੋਂ ਅਸੀਂ ਇਹਦਾ ਅਚਾਰ ਟੈਸਟਿੰਗ ਕੀਤਾ ਤੇ 23% ਡਰਾਈ ਮੈਟਰ ਆ ਰਿਹਾ ਵਾ। ਇੱਦਾਂ ਫੜ ਕੇ ਅਚਾਰ ਨੂੰ ਮੈਂ ਇੱਦਾਂ ਨਿਚੋੜਿਆ ਤੇ ਕੱਪ ਪਾਣੀ ਦਾ ਭਰ ਗਿਆ। ਮੈਂ ਕਿਹਾ ਜੀ ਉਹਨਾਂ ਨੂੰ ਬਾਹਰੋਂ ਪੀਣ ਦੀ ਕੀ ਲੋੜ ਹੈ, ਇੱਥੇ ਹੀ ਵਾਧੂ ਮਿਲੀ ਜਾਂਦਾ ਵਾ। ਉਹ ਕਹਿੰਦੇ ਅਸੀਂ ਜੀ ਟੀਕੇ ਲਵਾ ਰਹੇ ਹਾਂ ਪਸ਼ੂਆਂ ਨੂੰ। ਸੋ ਇਸ ਕਰਕੇ ਜ਼ਰੂਰਤ ਵਾ ਕਿ 30% ਤੁਹਾਡਾ ਡਰਾਈ ਮੈਟਰ ਹੋਣਾ ਜ਼ਰੂਰੀ ਆ। ਦੂਸਰਾ ਇਹਦੇ ਚ ਅਹਿਮ ਤੱਤ ਵਾ ਸਟਾਰਚ। ਸਟਾਰਚ ਕਿਹਨੂੰ ਕਹਿੰਦੇ ਕਿਸਾਨ ਵੀਰੋ? ਸਟਾਰਚ ਕਿਹਾ ਜਾਂਦਾ ਕਿ ਮੱਕੀ ਦਾ ਜਿੰਨਾ ਵੀ ਉੱਪਰੋਂ ਭੁਰ ਰਿਹਾ ਪਾਊਡਰ ਵਾ, ਜਾਂ ਜਿਹਨੂੰ ਕਹਿ ਲਓ ਕਿ ਉੱਪਰ ਜਦੋਂ ਆਪਾਂ ਦਵਾਣੇ ਦੇ ਇਸ ਤਰ੍ਹਾਂ ਹੱਥ ਮਾਰਦੇ ਆ ਤਾਂ ਉਹਦੇ ਵਿੱਚ ਜਿਹੜਾ ਨਿਕਲ ਰਿਹਾ ਹੁੰਦਾ ਵਾ ਸਾਰਾ ਪਾਊਡਰ ਨੂੰ ਸਟਾਰਚ ਬੋਲਿਆ ਜਾਂਦਾ ਹੈ। ਜਿਹੜਾ ਪਸ਼ੂ ਦੇ ਵਾਸਤੇ ਅਗਰ ਮੈਂ ਤੁਹਾਨੂੰ ਕਹਾਂ ਕਿ ਦੇਸੀ ਘਿਓ ਵਾ, ਜਿਵੇਂ ਆਪਣੇ ਵਾਸਤੇ ਦੇਸੀ ਘਿਓ ਬਣਿਆ ਵਾ ਨਾ ਹਿਊਮਨ ਬਾਡੀ ਵਾਸਤੇ, ਤੇ ਪਸ਼ੂਆਂ ਦਾ ਦੇਸੀ ਘਿਓ ਇਹ ਸਟਾਰਚ ਵਾ।
ਜਿਹਨੇ ਦੁੱਧ ਦੇਣ ਵਾਸਤੇ ਪਸ਼ੂ ਨੂੰ ਮਜਬੂਰ ਕਰਨਾ ਜਾਂ ਉਹਦੀ ਖੁਰਾਕ ਆ, ਪਸ਼ੂ ਨੇ ਤੁਹਾਡੇ ਨੇ ਦੁੱਧ ਦੇਣਾ ਹੈ, ਤਾਂ ਇਹ ਸਟਾਰਚ ਤੁਹਾਨੂੰ ਤੁਹਾਡੇ ਮੱਕੀ ਦੇ ਦਾਣੇ ਤੋਂ ਮਿਲਣਾ ਵਾ। ਇਹ ਦਾਣਾ ਮੱਕੀ ਦਾ ਹੋਣਾ ਅਤੀ ਜ਼ਿਆਦਾ ਜ਼ਰੂਰੀ ਆ। ਆਹ ਦੋ ਚੀਜ਼ਾਂ ਅਹਿਮ ਤੱਤ ਜਿਹੜੇ ਇਹਦੇ ਵਿੱਚ ਕੰਮ ਕਰਦੇ ਆ। ਇਸ ਤੋਂ ਬਾਅਦ ਆ ਜਾਂਦਾ ਤੱਤ ਆਪਾਂ ਲੈਣੇ ਕਿਵੇਂ ਆ। ਕਿਸਾਨ ਵੀਰੋ, ਕਟਾਈ ਦੇ ਉੱਪਰ ਮੈਂ ਪਹੁੰਚ ਜਾਂਦਾ ਵਾਂ। ਖੇਤ ਦੇ ਅੰਦਰ ਜਦੋਂ ਤੁਸੀਂ ਕਟਾਈ ਕਰਨੀ ਆ, ਤੁਸੀਂ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਮੱਕੀ ਵਾਕਈ ਸਾਡੀ ਕਟਾਈ ਦੇ ਉੱਪਰ ਪਹੁੰਚ ਗਈ? ਅਸੀਂ ਫੀਲਡ ਦੇ ਵਿੱਚ ਆਮ ਹੀ ਇਹ ਚੀਜ਼ ਦੇਖੀ ਆ ਕਿ ਕਿਸਾਨ ਵੀਰ ਦਿਨਾਂ ਨੂੰ ਵੇਖ ਕੇ ਮੱਕੀ ਕੱਟਦੇ ਆ। ਤੇ ਮੈਂ ਪਿਛਲੇ ਦਿਨ ਜੀ 75 ਦਿਨ ਤੇ ਮੱਕੀ ਦਾ ਅਚਾਰ ਪਾਇਆ ਸੀ, ਇਸ ਵਾਰੀ ਵੀ 75 ਦਿਨ ਹੋ ਗਏ ਜੀ, ਵੱਢ ਦਿਓ। ਪਿਛਲੇ ਸਾਲ ਮੈਂ 80 ਦਿਨ ਤੇ ਪਾਇਆ ਸੀ, ਇਸ ਵਾਰੀ ਵੀ 80 ਦਿਨ ਹੋ ਗਏ। ਪਿਛਲੇ ਸਾਲ ਮੌਸਮ ਇੱਕ ਅਲੱਗ ਸੀ, ਇਸ ਵਾਰੀ ਮੌਸਮ ਅਲੱਗ ਆ। ਤਾਂ ਆਪਾਂ ਨੂੰ ਕਿਵੇਂ ਪਤਾ ਕਰਨਾ ਹੈ ਕਿ ਆਪਣੀ ਮੱਕੀ ਜਿਹੜੀ ਆ ਉਹ ਸਹੀ ਸਟੇਜ ਦੇ ਉੱਪਰ ਪਹੁੰਚ ਗਈ ਆ ਕਟਾਈ ਕਰਨ ਦੇ ਵਾਸਤੇ? ਉਹਨੂੰ ਬੋਲਿਆ ਜਾਂਦਾ ਹਾਫ ਮਿਲਕਿੰਗ ਸਟੇਜ। ਅੱਧ ਕੱਚੀ ਤੇ ਅੱਧ ਪੱਕੀ ਮੱਕੀ ਦਾ ਜੇਕਰ ਤੁਸੀਂ ਅਚਾਰ ਪਾਉਣੇ ਹੋ ਤਾਂ ਤੁਹਾਡਾ ਦੀ ਬੈਸਟ ਕੁਆਲਿਟੀ ਦਾ ਅਚਾਰ ਬਣੇਗਾ। ਤੁਸੀਂ ਚੈੱਕ ਕਿਵੇਂ ਕਰਨੀ? ਕਿਸਾਨ ਵੀਰੋ, ਜਦੋਂ ਤੁਹਾਡੇ ਇਹ ਦਿਨਾਂ ਦੇ ਵਿੱਚ ਆ ਜਾਵੇ, ਤੁਸੀਂ ਖੇਤ ਦਾ ਆਪਣੇ ਮੁਆਇਨਾ ਕਰਨਾ ਹੈ, ਵੱਟ ਤੋਂ 3-4 ਕਰਮਾ ਛੱਡ ਕੇ ਅੰਦਰ ਵੜ ਜਾਣਾ ਹੈ, ਮੱਕੀ ਦੀ ਕੋਈ ਵੀ ਇੱਕ ਰੈਂਡਮਲੀ ਛੱਲੀ ਤੋੜ ਲੈਣੀ ਆ। ਛੱਲੀ ਤੋੜਨ ਤੋਂ ਬਾਅਦ ਤੁਸੀਂ ਇਹਨੂੰ ਛਿੱਲ ਲੈਣਾ ਹੈ, ਛਿੱਲਣ ਤੋਂ ਬਾਅਦ ਉਹਨੂੰ ਵਿਚਾਲਿਓਂ ਤੋੜ ਲੈਣਾ ਹੈ। ਉਹਦਾ ਜਿਹੜਾ ਗੁੱਲ ਉਹ ਲਾਲ ਹੋਣਾ ਸਟਾਰਟ ਹੋ ਜਾਂਦਾ ਹੈ ਤੇ ਮੱਕੀ ਦੇ ਦਾਣੇ ਦਾ ਪੀਲਾਪਨ ਤਿੰਨ ਹਿੱਸੇ ਥੱਲੇ ਨੂੰ ਆ ਜਾਂਦਾ ਹੈ ਤੇ ਚਿੱਟਾਪਨ ਇੱਕ ਹਿੱਸਾ ਰਹਿ ਜਾਂਦਾ ਹੈ। ਆਹ ਸਹੀ ਸਟੇਜ ਮੱਕੀ ਦੀ ਆ ਕਟਿੰਗ ਦੀ। ਇੱਥੇ ਮੱਕੀ ਦੀ ਆ ਜੇਕਰ ਤੁਸੀਂ ਅਚਾਰ ਪਾਉਣੇ ਹੋ, ਕਟਿੰਗ ਕਰਦੇ ਹੋ, ਉਹਨੂੰ ਬੋਲਦੇ ਹਾਫ ਮਿਲਕਿੰਗ ਸਟੇਜ, ਤਾਂ ਤੁਹਾਡਾ ਦੀ ਬੈਸਟ ਕੁਆਲਿਟੀ ਦਾ ਅਚਾਰ ਬਣੇਗਾ। ਜ਼ਿਮੀਂਦਾਰ ਭਾਸ਼ਾ 'ਚ ਮੈਂ ਤੁਹਾਨੂੰ ਸਮਝਾਉਣਾ ਚਾਹੂੰਗਾ ਇੱਕ ਵਾਰੀ ਹੋਰ ਇਹਦਾ ਕਿ ਜਦੋਂ ਤੁਸੀਂ ਉਹ ਛੱਲੀ ਤੋੜ ਲਈ, ਉਹਦੇ ਚਿੱਟੇਪਨ 'ਚ ਤੁਸੀਂ ਨਹੁੰ ਖੁਭੋ ਕੇ ਦੇਖਣਾ ਹੈ। ਨਹੁੰ ਤੁਹਾਡਾ ਖੁੱਭਣਾ ਚਾਹੀਦਾ, ਲੇਕਿਨ ਉਹਦੇ ਵਿੱਚੋਂ ਦੁੱਧ ਨਹੀਂ ਨਿਕਲਣਾ ਚਾਹੀਦਾ ਜਾਂ ਪਾਣੀ ਜਿਹਾ ਨਹੀਂ ਨਿਕਲਣਾ ਚਾਹੀਦਾ। ਜੇਕਰ ਉਹ ਨਹੀਂ ਨਿਕਲ ਰਿਹਾ ਤੇ ਤੁਹਾਡੀ ਸਹੀ ਸਟੇਜ ਆ ਮੱਕੀ ਦੀ। ਹੁਣ ਇਹਦੇ ਵਿੱਚ ਇਹ ਵੀ ਆ, ਕਈ ਸਾਰੀਆਂ ਮੱਕੀਆਂ ਇੱਦਾਂ ਦੀਆਂ ਮਾਰਕੀਟ ਦੇ ਵਿੱਚ ਬੀਜ ਆ ਕਿ ਤੁਸੀਂ ਬੀਜ ਬੀਜਿਆ ਕਿਹੜਾ। ਕਈਆਂ ਦੀ ਹਾਫ ਮਿਲਕਿੰਗ ਸਟੇਜ ਤੁਹਾਨੂੰ 95 ਦਿਨ ਤੇ ਮਿਲੇਗੀ, ਕਈਆਂ ਦੀ ਹਾਫ ਮਿਲਕਿੰਗ ਸਟੇਜ ਤੁਹਾਨੂੰ 90 ਦਿਨ ਤੇ ਮਿਲੇਗੀ, ਕਈਆਂ ਦੀ ਹਾਫ ਮਿਲਕਿੰਗ ਸਟੇਜ ਤੁਹਾਨੂੰ 80 ਦਿਨ ਤੇ ਮਿਲੇਗੀ। ਤੁਸੀਂ ਕਿਹੜੀ ਮੱਕੀ ਆਪਣੇ ਖੇਤ ਦੇ ਵਿੱਚ ਬੀਜੀ ਆ, ਤੁਸੀਂ ਇਸ ਤਰ੍ਹਾਂ ਚੈੱਕ ਕਰ ਲੈਣਾ ਹੈ। ਉਹ ਦਿਨਾਂ ਦੇ ਵਿੱਚ ਤੁਸੀਂ ਕਟਾਈ ਕਰਨੀ। ਜੇਕਰ ਇਸ ਤਰ੍ਹਾਂ ਕਟਾਈ ਕਰੋਗੇ ਤਾਂ ਤੁਹਾਡਾ ਦੀ ਬੈਸਟ ਕੁਆਲਿਟੀ ਦਾ ਜਿਹੜਾ ਅਚਾਰ ਬਣ ਕਰਕੇ ਤਿਆਰ ਹੋਏਗਾ। ਦੋ ਤਿੰਨ ਗੱਲਾਂ ਕਟਾਈ ਦੇ ਵਿੱਚ ਧਿਆਨ ਰੱਖਣੀਆਂ ਵਾ। ਇੱਕ ਤਾਂ ਜ਼ਮੀਨ ਤੋਂ ਘੱਟੋ ਘੱਟ 4 ਇੰਚ ਉੱਚਾ, 4 ਤੋਂ ਲੈ ਕੇ 6 ਇੰਚ ਉੱਚਾ ਤੁਸੀਂ ਜ਼ਮੀਨ ਤੋਂ ਇਹਦੀ ਕਟਿੰਗ ਕਰਨੀ ਹੈ। ਕਈ ਕਿਸਾਨ ਵੀਰ ਆਮ ਹੀ ਫੀਲਡ ਦੇ ਵਿੱਚ ਇਹ ਵੇਖਿਆ ਕਿ ਯਾਰ ਸਾਡਾ 10 ਕੁਇੰਟਲ ਤਾਂ ਜ਼ਮੀਨ 'ਚ ਹੀ ਰਹਿ ਜਾਊਗਾ। ਕਿਸਾਨ ਵੀਰੋ, ਜਿਹੜਾ 4 ਇੰਚ ਦਾ ਫਾਸਲਾ ਵਾ, ਜੇਕਰ ਤੁਸੀਂ 1 ਇੰਚ ਉੱਚਾ ਅਚਾਰ ਕੱਟਦੇ ਹੋ ਜ਼ਮੀਨ ਤੋਂ, ਤਾਂ ਤੁਹਾਡੇ ਨਾਲ 83,000 ਬੈਕਟੀਰੀਆ ਤੁਹਾਡੇ ਨਾਲ ਤੁਹਾਡੇ ਪੈਟ 'ਚ ਆਉਂਦੇ ਆ। ਉਹਨੂੰ ਬੋਲਦੇ NDF, ਅਪਚਣਯੋਗ ਖਾਣਾ ਜੋ ਪਸ਼ੂ ਦੇ ਪੇਟ ਦੇ ਵਿੱਚ ਜਾ ਕੇ ਪਚਦਾ ਨਹੀਂ, ਆਪਣੇ ਵਾਸਤੇ ਹਾਨੀਕਾਰਕ ਆ। ਜੇਕਰ ਤੁਸੀਂ ਉਹਨੂੰ 4 ਇੰਚ ਤੇ ਲੈ ਜਾਂਦੇ ਹੋ ਤੇ 83,000 ਤੋਂ ਘਟ ਕੇ ਸਿਰਫ 4000 ਰਹਿ ਜਾਂਦੇ ਆ।
ਇਸ ਕਰਕੇ ਤੁਸੀਂ 4 ਤੋਂ ਲੈ ਕੇ 6 ਇੰਚ ਉੱਚੀ ਕਟਾਈ ਜਿਹੜੀ ਖੇਤ ਦੇ ਵਿੱਚ ਕਰਨੀ। ਪਰ ਜੇਕਰ ਉਹ ਬੈਕਟੀਰੀਆ ਤੁਹਾਡੇ ਖੇਤ ਦੇ ਵਿੱਚ ਰਹਿ ਜਾਂਦੇ ਆ ਤੇ ਤੁਹਾਡੇ ਖੇਤ ਦੀ ਉਪਜਾਊ ਸ਼ਕਤੀ ਨੂੰ ਵਧਾਉਂਦੇ ਆ, ਉੱਥੇ ਤੁਹਾਡਾ ਉਹ ਫਾਇਦਾ ਕਰਦੇ ਆ। ਜੇਕਰ ਉਹ ਤੁਹਾਡੇ ਘਰ ਤੁਹਾਡੇ ਪੈਟ ਦੇ ਵਿੱਚ ਆ ਜਾਂਦੇ ਆ, ਖੱਡੇ ਦੇ ਵਿੱਚ ਆ ਜਾਂਦੇ ਆ, ਤੇ ਉੱਥੇ ਤੁਹਾਡਾ ਉਹ ਨੁਕਸਾਨ ਕਰਦੇ। ਇਸ ਕਰਕੇ 4 ਇੰਚ ਉੱਚਾ ਤੁਸੀਂ ਇਹਦੀ ਕਟਾਈ ਕਰਨੀ ਹੈ। ਇਸ ਤੋਂ ਬਾਅਦ ਆ ਜਾਂਦਾ ਟੋਟੇ ਦਾ ਸਾਈਜ਼। ਬਹੁਤ ਅਹਿਮ ਚੀਜ਼ ਆ ਕਿਸਾਨ ਵੀਰੋ, ਟੋਟੇ ਦਾ ਸਾਈਜ਼ ਜਿਹੜਾ ਤੁਹਾਡਾ ਹੋਣਾ ਚਾਹੀਦਾ ਵਾ ਉਹ 0.5 ਸੈਂਟੀਮੀਟਰ ਆ, ਪੋਟੇ ਜਿੰਨਾ ਟੋਟੇ ਦਾ ਸਾਈਜ਼ ਹੋਣਾ ਚਾਹੀਦਾ ਵਾ। ਇਦੂੰ ਬਹੁਤਾ ਮੋਟਾ ਅਚਾਰ ਵੀ ਮਾੜਾ ਤੁਹਾਡੇ ਵਾਸਤੇ, ਇਸ ਤੋਂ ਬਹੁਤਾ ਬਰੀਕ ਵੀ ਅਚਾਰ ਤੁਹਾਡੇ ਵਾਸਤੇ ਮਾੜਾ ਵਾ। ਇਸ ਕਰਕੇ ਆਹ ਸਾਈਜ਼ ਜਿਹੜਾ ਪੋਟੇ ਦਾ ਤੁਹਾਡਾ ਹੋਣਾ ਚਾਹੀਦਾ ਵਾ, ਜੋ ਪਸ਼ੂ ਦੀ ਗਾਲੀ ਦੇ ਥੱਲੇ ਆਏਗਾ ਉਹੀ ਅਚਾਰ ਤੁਹਾਡੇ ਵਾਸਤੇ ਲਾਹੇਵੰਦ ਹੋਏਗਾ, 0.5 ਇੰਚ। ਅਸੀਂ ਨਾ ਜਿੰਨੀਆਂ ਕਟਿੰਗ ਵਾਲੀਆਂ ਮਸ਼ੀਨਾਂ ਔਰ ਨਿਊਮੈਟਿਕ ਪਲਾਂਟਰ ਉਹਨਾਂ ਦੀ ਵੀ ਮੀਟਿੰਗ ਕਰਦੇ ਹੁੰਦੇ ਆ। ਇਹ ਪੁਆਇੰਟ ਉੱਥੋਂ ਨਿਕਲ ਕੇ ਆਇਆ ਕਿ ਯਾਰ ਸਾਨੂੰ ਕਿਸਾਨ ਇਹ ਕਹਿ ਦਿੰਦੇ ਆ ਕਿ ਪਿੰਡ ਦੇ ਵਿੱਚ ਗੱਲ ਹੋ ਜਾਂਦੀ ਕਿ ਫਲਾਨੇ ਦੀ ਮਸ਼ੀਨ ਜੀ ਉਹ ਟੋਟਾ ਮੋਟਾ ਕਰਦੀ ਆ ਤੇ ਸਾਡੇ ਤੋਂ ਕੋਈ ਅਚਾਰ ਹੀ ਨਹੀਂ ਕਟਾਈ ਨਹੀਂ ਕਰਾਉਂਦਾ ਜੀ। ਇਹ ਤੁਸੀਂ ਗੱਲ ਫਾਰਮਰਾਂ ਨੂੰ ਸਮਝਾਓ, ਤਾਂ ਇਹ ਟੋਟੇ ਦਾ ਸਾਈਜ਼ ਹੋਣਾ ਚਾਹੀਦਾ ਵਾ। ਇਸ ਤੋਂ ਬਾਅਦ ਆ ਜਾਂਦੀ ਕਿਸਾਨ ਵੀਰੋ ਲਤੜਾਈ ਦੀ ਗੱਲ। ਇੱਕ ਚੀਜ਼ ਹੋਰ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ, ਕਟਾਈ ਦੇ ਟਾਈਮ ਦੇ ਵਿੱਚ ਜਦੋਂ ਕਟਾਈ ਕਰ ਰਹੇ ਹੋ ਕਿਸਾਨ ਵੀਰੋ, ਉਸ ਟਾਈਮ ਦਾਣੇ ਦਾ ਕਟਿੰਗ ਹੋਣਾ, ਦਾਣੇ ਨੂੰ ਸੱਟ ਲੱਗੀ ਹੋਣੀ ਅਤੀ ਜ਼ਿਆਦਾ ਜ਼ਰੂਰੀ ਆ, ਤਾਂ ਤੁਹਾਨੂੰ ਸਟਾਰਚ ਮਿਲਣਾ ਵਾ। ਜਿਹੜਾ ਮੈਂ ਤੁਹਾਨੂੰ ਪਹਿਲਾਂ ਸਟਾਰਚ ਕਿਹਾ ਵਾ, ਦਾਣਾ 2 ਫਾੜ, 3 ਫਾੜ ਜਾਂ 4 ਫਾੜ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਮਸ਼ੀਨ ਦੇ ਵਿੱਚ, ਕਟਿੰਗ ਵਾਲੀ ਮਸ਼ੀਨ ਦੇ ਵਿੱਚ ਗ੍ਰੇਨ ਕਰੈਕਰ ਲੱਗਿਆ ਹੁੰਦਾ ਜੋ ਦਾਣੇ ਦੀ ਕਟਿੰਗ ਕਰਦਾ ਵਾ। ਜਿਸ ਟਾਈਮ ਤੁਸੀਂ ਕਟਾਈ ਕਰ ਰਹੇ ਹੋ ਉਸ ਟਾਈਮ ਤੇ ਉਹ ਗ੍ਰੇਨ ਕਰੈਕਰ ਚੱਲਦਾ ਹੋਣਾ ਚਾਹੀਦਾ ਵਾ, ਤਾਂ ਕਿ ਉਹਦੀ ਜਿਹੜੀ ਉਹ ਪ੍ਰੋਪਰ ਤਰੀਕੇ ਦੇ ਨਾਲ ਕਟਾਈ ਹੋ ਸਕੇ। ਇਹ ਤਾਂ ਤੁਹਾਨੂੰ ਪਤਾ ਲੱਗੇਗਾ ਜੇਕਰ ਤੁਸੀਂ ਸਹੀ ਸਟੇਜ ਦੇ ਉੱਪਰ ਮੱਕੀ ਨੂੰ ਕੱਟ ਰਹੇ ਹੋ। ਜੇਕਰ ਤੁਸੀਂ ਕੱਚੀ ਮੱਕੀ ਕੱਟ ਰਹੇ ਹੋ, ਜਿਹੜੀ ਦੁੱਧ ਦੀ ਸਟੇਜ ਦੇ ਵਿੱਚ ਹੀ ਸੀਗੀ ਅਜੇ, ਤਾਂ ਗ੍ਰੇਨ ਕਰੈਕਰ ਨੇ ਤਾਂ ਪਿਚਕ ਕੇ ਕੱਢ ਦੇਣਾ ਸਾਰਾ ਕੁਝ, ਤੁਹਾਨੂੰ ਦਿਸਣਾ ਹੀ ਨਹੀਂ ਅੱਗੇ ਕੁਝ ਵੀ। ਸਹੀ ਸਟੇਜ ਦੇ ਉੱਪਰ ਜੇਕਰ ਤੁਸੀਂ ਮੱਕੀ ਦੀ ਕਟਿੰਗ ਕਰ ਰਹੇ ਹੋ ਤਾਂ ਤੁਹਾਨੂੰ ਉਹ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਗ੍ਰੇਨ ਦਾ ਉਹ ਜਿਹੜਾ ਟੋਟਾ ਉਹ ਦਿਖਾਈ ਦੇਗਾ। ਟੋਟਾ ਕੱਟਿਆ ਹੋਣਾ ਅਤੀ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਬਾਅਦ ਆ ਜਾਂਦਾ ਬੰਕਰ ਪੈਟ। ਕਿਸਾਨ ਵੀਰੋ, ਬੰਕਰ ਦੀ ਸ਼ੁਰੂਆਤ ਵੈਸੇ 2014 ਦੇ ਵਿੱਚ PDDB ਦੇ ਨਾਲ, ਪੰਜਾਬ dairy ਡਿਵੈਲਪਮੈਂਟ ਬੋਰਡ ਦੀ ਸਹਾਇਤਾ ਦੇ ਨਾਲ ਹੀ ਇਹ ਸਿਸਟਮ ਚੱਲਿਆ ਸੀ। ਉਸ ਤੋਂ ਬਾਅਦ ਗੱਠਾਂ ਦਾ ਆਇਆ ਕਿ ਜਿੱਦਾਂ ਬੇਲਿੰਗ ਦਾ ਵਾਲਾ ਸਿਸਟਮ, ਹੌਲੀ ਹੌਲੀ ਜਿਹੜਾ ਉਹ ਬੇਲਿੰਗ ਵਾਲਾ ਆ ਗਿਆ। ਕੁਝ ਕਿਸਾਨ ਵੀਰ ਜਿਹੜੇ ਛੋਟੇ ਲੈਵਲ ਦੇ ਆ, ਜਿਹੜੇ ਆਪਣੇ ਖੇਤ ਦੇ ਵਿੱਚ ਮੱਕੀ ਦੀ ਬਿਜਾਈ ਨਹੀਂ ਕਰਦੇ, ਉਹ ਮੁੱਲ ਲੈਂਦੇ ਤੇ ਉਹ ਬੇਲਿੰਗ ਵਾਲਾ ਅਚਾਰ ਪਾਉਂਦੇ ਆ। ਸੋ ਬੰਕਰ ਜਿਹੜਾ ਤੁਸੀਂ ਬਣਾਉਣਾ ਹੈ, ਆਮ ਮੈਂ ਪਿੰਡਾਂ ਦੇ ਵਿੱਚ ਜਦੋਂ ਇਹ ਫੀਲਡ ਦੇ ਵਿੱਚ ਦੇਖਿਆ ਵਾ ਕਿ ਤੁਸੀਂ ਟਰੈਕਟਰ ਦੇ ਕਿਰਾਏ ਨਾਲ ਬਣਾਉਣੇ ਹੋ ਖੱਡਾ, ਜਿਹਨੂੰ ਕਹਿ ਦਿੰਦੇ ਅਸੀਂ ਬੰਕਰ ਕਹਿ ਦਿੰਦੇ ਆ, ਐਸ ਸ਼ੇਪ ਦਾ ਹੁੰਦਾ ਤੁਹਾਡਾ। ਜਿਸ ਪਾਸਿਓਂ ਤੁਸੀਂ ਹੱਥ ਲਾਉਣੇ ਹੋ ਤੁਹਾਡਾ ਉੱਚਾ ਪਾਸਾ ਹੁੰਦਾ ਤੇ ਦੂਜਾ ਪਾਸਾ ਤੁਹਾਡਾ ਨੀਵਾਂ ਹੁੰਦਾ। ਜਦੋਂ ਤੁਸੀਂ ਇਹਦੀ ਲਤਾੜ ਕਰ ਰਹੇ ਹੋ, ਜਿਹੜਾ ਮਾੜਾ ਮੋਟਾ ਪਾਣੀ ਉਹ ਵੀ ਅੰਦਰ ਜਾ ਰਿਹਾ, ਪੈਟ ਕਿਤੇ ਖੁੱਲ੍ਹਾ ਰਹਿ ਗਿਆ, ਮੀਂਹ ਦਾ ਪਾਣੀ ਵੀ ਉਹਦੇ ਅੰਦਰ ਜਾ ਰਿਹਾ ਤੇ ਜਿਹਦੇ ਕਰਕੇ ਤੁਹਾਡੇ ਅਚਾਰ ਦੇ ਵਿੱਚ ਉੱਲੀ ਆ ਜਾਂਦੀ ਆ। ਕਿਸਾਨ ਵੀਰੋ, ਮੱਕੀ ਦੇ ਦੋ ਹੀ ਮਿੱਤਰ ਆ ਤੇ ਦੋ ਹੀ ਇਹਦੇ ਦੁਸ਼ਮਣ ਆ। ਖੇਤ 'ਚ ਖੜੀ ਮੱਕੀ ਦੇ ਦੋ ਮਿੱਤਰ ਆ, ਪਾਣੀ ਤੇ ਹਵਾ, ਜਿਹਨੂੰ ਆਪਾਂ ਆਕਸੀਜਨ ਕਹਿ ਦਿੰਦੇ। ਤੇ ਜਦੋਂ ਵੱਢ ਕੇ ਤੁਹਾਡੇ ਘਰ ਪੈਟ ਦੇ ਵਿੱਚ ਆ ਜਾਂਦੀ, ਉਹੀ ਇਹਦੇ ਦੋ ਦੁਸ਼ਮਣ ਆ, ਹਵਾ ਤੇ ਪਾਣੀ। ਜੇਕਰ ਇੱਥੇ ਹਵਾ ਔਰ ਪਾਣੀ ਇਹਨੂੰ ਲੱਗ ਗਿਆ ਤੇ ਉਹ ਅਚਾਰ ਦੇ ਵਿੱਚ ਤੁਹਾਡੇ ਉੱਲੀ ਹੋ ਜੂਗੀ। ਜਿਵੇਂ ਰਘਬੀਰ ਜੀ ਨੇ ਦੱਸਿਆ ਸੀ ਕਿ ਇਸ ਵਾਰੀ ਕਾਫੀ ਏਰੀਏ ਦੇ ਵਿੱਚ ਜਿਹੜਾ ਪ੍ਰੋਬਲਮ ਆਈ ਆ ਕਿ ਅਚਾਰ ਖਰਾਬ ਹੋ ਗਈ, ਉੱਲੀ ਆ ਗਈ ਉਹਨਾਂ ਦੇ ਵਿੱਚ, ਅਚਾਰ ਖਰਾਬ ਹੋਣ ਦੀ ਦਿੱਕਤ ਆ ਗਈ। ਸੋ ਪੈਟ ਦਾ ਜਿਹੜਾ ਤੁਸੀਂ ਆਕਾਰ ਆ, ਉਹ ਇਸ ਟਾਈਪ ਦਾ ਬਣਾਉਣਾ ਵਾ, ਜਿਹੜਾ ਆਹ ਪਾਸਾ ਜਿੱਧਰੋਂ ਹੱਥ ਲਾਉਣਾ ਹੈ ਜ਼ਮੀਨ ਦੇ ਬਰਾਬਰ ਤੇ ਪਿਛਲਾ ਪਾਸਾ ਤੁਹਾਡਾ ਉੱਚਾ ਹੋਣਾ ਚਾਹੀਦਾ ਵਾ। ਜਦੋਂ ਤੁਸੀਂ ਇਹਦੀ ਲਤਾੜ ਕਰ ਰਹੇ ਹੋ, ਥੋੜਾ ਜਿਹਾ ਬਾਹਰ ਨੂੰ ਜਾਵੇ ਪਾਣੀ, ਜਾਂ ਤੁਸੀਂ ਇਹਦੇ ਤੇ ਜਿਹੜਾ ਮੀਂਹ ਦਾ ਪਾਣੀ ਉਹ ਅੰਦਰ ਨਾ ਜਾ ਸਕੇ। ਸੋ ਇਸ ਤੋਂ ਬਾਅਦ ਆ ਜਾਂਦੀ ਆ ਪੈਟ ਦਾ ਆਕਾਰ ਕਿੰਨਾ ਬਣਾਉਣਾ ਵਾ। ਵੈਸੇ ਮੈਂ ਤੁਹਾਨੂੰ ਨਾਰਮਲੀ ਸਾਈਜ਼ ਦੱਸ ਦਿੰਦਾ ਵਾ, ਤੁਸੀਂ ਆਪਣੇ ਪਸ਼ੂਆਂ ਦੇ ਮੁਤਾਬਕ ਜਾਂ ਤੁਸੀਂ ਆਪਣੀ ਮੱਕੀ ਖੇਤ ਦੇ ਵਿੱਚ ਕਿੰਨੀ ਲਾਈ ਆ ਉਹਦੇ ਮੁਤਾਬਕ ਇਹਨੂੰ ਘਟਾ ਵਧਾ ਸਕਦੇ ਜੇ। ਜਿਹੜਾ ਪੈਟ ਦਾ ਆਕਾਰ ਤੁਸੀਂ ਬਣਾਉਣਾ, 12 ਫੁੱਟ ਤੁਸੀਂ ਚੌੜਾ, 2.5 ਤੋਂ 3 ਫੁੱਟ ਤੱਕ ਜਿਹੜਾ ਆਮ ਘਰੇ 5 ਜਾਂ 6 ਜਾਂ 10 ਪਸ਼ੂ ਰੱਖਦੇ ਹੋ। ਰਘਬੀਰ ਜੀ ਇਹਨਾਂ ਕੋਲ ਪਸ਼ੂ ਜ਼ਿਆਦਾ, 50 ਪਸ਼ੂਆਂ ਤੱਕ ਆ, ਇਹ ਵੱਡੇ ਪੈਟ ਬਣਾਉਂਦੇ ਆ। ਤੁਸੀਂ ਛੋਟੇ ਪੈਟ ਬਣਾਓ ਜਿਹੜੇ ਘਰੇ ਆਮ 4, 5 ਜਾਂ 10 ਪਸ਼ੂ ਰੱਖਦੇ ਹੋ। 12 ਫੁੱਟ ਚੌੜਾ, 2 ਤੋਂ 2.5 ਫੁੱਟ ਤੱਕ ਤੁਸੀਂ ਉੱਚਾ ਅਚਾਰ ਲੈ ਕੇ ਜਾਓ ਤੇ ਲੰਮਾ 40-50 ਫੁੱਟ ਜਿੰਨਾ ਵੀ ਤੁਹਾਡੇ ਪਸ਼ੂਆਂ ਦੇ ਮੁਤਾਬਕ ਇਹਨੂੰ ਲੰਮਾ ਕਰ ਲਓ, ਤਾਂ ਕਿ ਤੁਹਾਡਾ ਜਿਹੜਾ ਅਚਾਰ ਡੇਲੀ ਕਟਿੰਗ ਹੋ ਸਕੇ। ਇਸ ਤੋਂ ਬਾਅਦ ਆ ਜਾਂਦੀ ਹੈ, ਇਹ ਹੋ ਗਿਆ ਤੁਹਾਡਾ ਖੱਡੇ ਦਾ ਆਕਾਰ। ਤਿੰਨ ਪਾਸੇ ਕਾਗਜ਼ ਪਾਉਣਾ ਇਹਦੇ ਅਤੀ ਜ਼ਿਆਦਾ ਜ਼ਰੂਰੀ ਵਾ ਕਿ ਤਿੰਨ ਸਾਈਡ ਦਾ ਜਿਹੜਾ ਤੁਸੀਂ ਪੋਲੀਥੀਨ ਜਿਹੜਾ ਪਾਉਣਾ ਵਾ, ਜਿਹੜਾ ਪਾਸੇ ਕੰਧਾਂ ਦੇ ਨਾਲੋਂ ਵੀ ਇਹਨੂੰ ਜਿਹੜੀ ਉੱਲੀ, ਜਿਹੜੀ ਸਲਾਬ ਨਾ ਲੱਗ ਸਕੇ। ਜਿਹੜਾ ਪੈਟ ਦਾ ਆਕਾਰ ਹੈ, ਜਿਹੜਾ ਆਪਾਂ ਸੂਏ ਜਾਂ ਕੱਸੀਆਂ ਬਣਦੀਆਂ ਵੀ ਸ਼ੇਪ ਦਾ, ਕਿ ਉੱਪਰ ਨੂੰ ਆਉਂਦਾ ਹੋਇਆ ਖੁੱਲਦਾ ਜਾਵੇ, ਤਾਂ ਕਿ ਉਹਦੀ ਲਤਾੜ ਜਿਹੜੀ ਪ੍ਰੋਪਰ ਟਰੈਕਟਰ ਦੇ ਨਾਲ ਪ੍ਰੋਪਰ ਤਰੀਕੇ ਦੇ ਨਾਲ ਹੋ ਸਕੇ। ਇਸ ਤੋਂ ਬਾਅਦ ਆ ਜਾਂਦਾ ਕਿਸਾਨ ਵੀਰੋ ਲਤਾੜ ਦਾ, ਕਿ ਜਦੋਂ ਇਹਦੇ ਵਿੱਚ ਅਚਾਰ ਦੇ ਵਿੱਚ ਨਪਾਈ, ਜਿਹਨੂੰ ਆਪਾਂ ਕਹਿ ਦਿੰਦੇ ਲਤਾੜ ਕਹਿ ਦਿੰਦੇ ਆ, ਉਹ ਅਤੀ ਬਹੁਤ ਜ਼ਿਆਦਾ ਜ਼ਰੂਰੀ ਆ। ਲਤਾੜ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਪੈਕੇਜ ਆਫ ਪ੍ਰੈਕਟਿਸ ਦਾ ਇੱਕ ਫਾਰਮੂਲਾ ਹੈ, 1 ਕਿਊਬਿਕ ਫੁੱਟ ਦੇ ਅੰਦਰ, ਕਿ ਫੁੱਟ ਇਸ ਸਾਈਡ ਨੂੰ, ਫੁੱਟ ਇਸ ਸਾਈਡ ਨੂੰ, ਚਾਰੇ ਪਾਸੇ 20 ਕਿਲੋ ਠੋਸ ਅਚਾਰ ਉਹਦੇ ਵਿੱਚ ਹੋਣਾ ਚਾਹੀਦਾ ਵਾ, ਤੁਹਾਡਾ ਦੀ ਬੈਸਟ ਕੁਆਲਿਟੀ ਦਾ ਅਚਾਰ ਬਣੇਗਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਹਦੀ ਅਚਾਰ ਦੀ ਲਤੜਾਈ ਜਿਹੜੀ ਆ ਉਹ ਪੂਰੇ ਪ੍ਰੋਪਰ ਤਰੀਕੇ ਨਾਲ ਕਰਨੀ ਆ। ਜਿੰਨਾ ਅਚਾਰ ਤੁਹਾਡਾ ਖੇਤ ਤੋਂ ਘਰ ਆ ਰਿਹਾ ਵਾ, ਉਹਦੇ ਤੋਂ 3 ਗੁਣਾ ਚੀਜ਼ ਲਤਾੜਨ ਵਾਲੀ ਤੁਹਾਡੀ ਉੱਪਰ ਉੱਥੇ ਹੋਣੀ ਚਾਹੀਦੀ ਆ। ਹੁਣ ਕਈ ਕਿਸਾਨਾਂ ਦਾ ਇੱਥੇ ਸਵਾਲ ਆਉਂਦਾ ਵਾ ਕਿ ਸਾਡੀ 25 ਤੋਂ 30 ਕੁਆਂਟਲ ਦੀ ਮੰਨ ਲਓ ਟਰਾਲੀ ਖੇਤੋਂ ਆ ਰਹੀ ਆ ਤੇ ਹੁਣ ਅਸੀਂ 100 ਕੁਆਂਟਲ ਦਾ ਟਰੈਕਟਰ ਕਿੱਥੋਂ ਲੈ ਕੇ ਆਈਏ ਜੀ? 100 ਕੁਆਂਟਲ ਦਾ ਟਰੈਕਟਰ ਨਹੀਂ ਕਿਤੋਂ ਲਿਆਉਣ ਦੀ ਜ਼ਰੂਰਤ ਕਿਸਾਨ ਵੀਰੋ। ਤੁਹਾਡਾ 12 ਫੁੱਟ ਖੱਡਾ ਚੌੜਾ ਵਾ, 50 ਫੁੱਟ ਤੁਸੀਂ ਲੰਮਾ ਰੱਖਿਆ ਵਾ। ਪਹਿਲੀ ਜਦੋਂ ਉਹਦੀ ਪਰਤ ਟਰਾਲੀ ਦੀ ਪਤਲੀ ਪਤਲੀ ਸਾਰੇ ਤੇ ਖਿਲਾਰੋਗੇ, 30 ਕੁਆਂਟਲ ਦੀ ਜਿਹੜੀ ਆ ਉਹ ਪਤਲੀ ਪਤਲੀ ਖਿਲਾਰਨ ਤੇ 10 ਕੁਆਂਟਲ ਹੋ ਜਾਏਗੀ।
ਪਹਿਲੀ ਪਰਤ ਉਹਦੀ ਤੇ 25-30 ਕੁਆਂਟਲ ਦੇ ਆਪਣੇ ਕੋਲ ਟਰੈਕਟਰ ਅੱਜ ਕੱਲ੍ਹ 60 ਹਾਰਸ ਪਾਵਰ ਹੈਗੀ ਆ, ਉਹ ਪ੍ਰੋਪਰ ਤਰੀਕੇ ਦੇ ਨਾਲ ਉਹਦੀ ਲਤਾੜ ਜਿਹੜੀ ਹੋ ਜਾਏਗੀ। ਜਦੋਂ ਪ੍ਰੋਪਰ ਤਰੀਕੇ ਦੇ ਨਾਲ ਲਤਾੜ ਹੋਏਗੀ, ਨਾ ਤੁਹਾਡੇ ਅਚਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਉੱਲੀ ਦੀ ਪ੍ਰੋਬਲਮ ਆਏਗੀ। ਵਧੀਆ ਤੁਹਾਡਾ ਗੋਲਡਨ ਕਲਰ ਦਾ ਅਚਾਰ ਜਿਹੜਾ ਉਹ ਬਣ ਕਰਕੇ ਤਿਆਰ ਹੋ ਕੇ ਤੁਹਾਨੂੰ ਜਿਹੜਾ ਉਹ ਮਿਲੇਗਾ। ਸੋ ਇਸ ਤਰ੍ਹਾਂ ਜੇਕਰ ਤੁਸੀਂ ਲਤਾੜ ਕਰਦੇ ਹੋ, ਪ੍ਰੋਪਰ ਤਰੀਕੇ ਦੇ ਨਾਲ ਅਚਾਰ ਤੁਹਾਡਾ ਜਿਹੜਾ ਉਹ ਬਣ ਕਰਕੇ ਤਿਆਰ ਹੋਏਗਾ। ਜਦੋਂ ਤੁਸੀਂ ਇਹਨੂੰ ਬਹੁਤੀ ਟੀਸੀ ਨਹੀਂ ਕੱਢਣੀ, ਕਈ ਬਹੁਤ ਹੀ ਆਪਾਂ ਟੀਸੀ ਕੱਢ ਲੈਂਦੇ ਆ, ਟੀਸੀ ਨਹੀਂ ਕੱਢਣੀ, ਬਰਾਬਰ ਹੋਣਾ ਚਾਹੀਦਾ ਵਾ। ਜਿਹੜਾ ਆਪਾਂ ਪੋਲੀਥੀਨ ਪਹਿਲੀ ਪਰਤ ਉੱਤੇ ਕਾਗਜ਼ ਦੀ ਪਤਲੀ ਪਾਓ, ਉਸ ਤੋਂ ਬਾਅਦ ਉੱਤੇ ਦੇ ਤੁਸੀਂ ਕਾਲੀ ਤਰਪਾਲ ਪਾ ਕਰਕੇ ਮਿੱਟੀ, ਕੋਈ ਵੀ ਭਾਰ ਵਾਲੀ ਚੀਜ਼, ਚਾਹੇ ਟਾਇਰ ਰੱਖ ਦਿਓ, ਚਾਹੇ ਮਿੱਟੀ ਪਾ ਦਿਓ, ਤੁਸੀਂ ਇਹਨੂੰ ਬੰਕਰ ਨੂੰ 24 ਘੰਟਿਆਂ ਤੋਂ ਲੈ ਕੇ 36 ਘੰਟਿਆਂ ਦੇ ਅੰਦਰ ਬੰਦ ਕਰ ਦੇਣਾ ਵਾ। ਕਿ ਅੱਜ ਅਸੀਂ ਸਵੇਰੇ ਅਚਾਰ ਪਾਉਣ ਲੱਗੇ, ਕੱਲ੍ਹ ਸ਼ਾਮ ਤੱਕ ਤੁਸੀਂ ਪੈਟ ਨੂੰ, ਖੱਡੇ ਨੂੰ ਪ੍ਰੋਪਰ ਤਰੀਕੇ ਦੇ ਨਾਲ ਢੱਕ ਕੇ ਬੰਦ ਕਰ ਦੇਣਾ ਵਾ। ਕਿਸਾਨ ਵੀਰੋ, 40 ਦਿਨਾਂ ਬਾਅਦ, 35 ਤੋਂ 40 ਦਿਨਾਂ ਬਾਅਦ ਤੁਸੀਂ ਪੈਟ ਨੂੰ ਖੋਲ੍ਹਣਾ ਵਾ। ਬਹੁਤੇ ਕਿਸਾਨ ਵੀਰ ਵੇਖਿਆ ਮੈਂ, ਖਾਸ ਕਰਕੇ ਮਾਨਸਾ ਏਰੀਏ ਦੇ ਵਿੱਚ ਇਹ ਚੀਜ਼ ਮਿਲੀ ਸਾਨੂੰ ਕਿ ਉਸ ਏਰੀਏ ਦੇ ਵਿੱਚ ਪੰਜਵੇਂ ਛੇਵੇਂ ਦਿਨ ਹੀ ਖੱਡਾ ਖੋਲ੍ਹ ਰਹੇ ਆ। ਤੇ ਮੈਂ ਉਹਨਾਂ ਨੂੰ ਕਿਹਾ, ਭਲਿਓ ਮਾਨਸੋ, ਫਿਰ ਤੁਸੀਂ ਬੰਦ ਕਿਉਂ ਕੀਤਾ ਵੀ ਜੇਕਰ ਆਪਾਂ ਪੰਜਵੇਂ ਦਿਨ ਹੀ ਖੋਲ੍ਹਣਾ ਸੀ? ਕਿਉਂਕਿ ਫਾਰਮੋਟੇਸ਼ਨ, ਅਚਾਰ ਤਿਆਰ ਹੋਣ ਦੀ ਵਿਧੀ 35 ਤੋਂ 40 ਦਿਨਾਂ ਬਾਅਦ। ਘਰੇ ਆਪਾਂ ਅੰਬ ਦਾ ਅਚਾਰ ਪਾਉਣੇ, ਕਦੀ ਅਗਲੇ ਦਿਨ ਆਪਾਂ ਖਾਧਾ ਵਾ? ਘਰੇ ਆਪਣੀਆਂ ਸਿਆਣੀਆਂ ਬੀਬੀਆਂ ਜਦੋਂ ਅੰਬ ਦਾ ਅਚਾਰ ਪਾਉਂਦੀਆਂ ਸੀ, ਲੱਕੜ ਦੀ ਕੜਛੀ ਯੂਜ਼ ਕਰਦੀਆਂ ਸੀ। ਕਿਉਂ? ਕਿ ਪਾਣੀ ਦੀ ਛਿੱਟ ਵੀ ਕਿਤੇ ਅੰਦਰ ਨਾ ਜਾਵੇ। ਉਸੇ ਤਰ੍ਹਾਂ ਹੀ ਅਚਾਰ ਆ। ਅੰਬ ਦੇ ਅਚਾਰ ਦੇ ਵਿੱਚ ਕੀ ਫਾਰਮੂਲਾ ਹੈ? ਕੱਚੇ ਅੰਬ ਦਾ ਅਚਾਰ ਪੈਂਦਾ ਵਾ। ਤੇ ਮੱਕੀ ਦੇ ਉੱਪਰ ਕੀ ਫਾਰਮੂਲਾ ਹੈ? ਅੱਧ ਕੱਚੀ ਤੇ ਅੱਧ ਪੱਕੀ ਮੱਕੀ ਦਾ ਅਚਾਰ ਪਾ ਕਰਕੇ ਜੇਕਰ ਤੁਸੀਂ ਬਣਾਉਣੇ ਹੋ ਤਾਂ ਦੀ ਬੈਸਟ ਕੁਆਲਿਟੀ ਦਾ ਅਚਾਰ ਬਣ ਕਰਕੇ ਤਿਆਰ ਹੁੰਦਾ ਵਾ। ਅੰਬ ਦਾ ਅਚਾਰ ਜੇਕਰ ਇਸ ਤਰੀਕੇ ਨਾਲ ਜਦੋਂ ਪਾਉਂਦੀਆਂ ਸੀ ਬੀਬੀਆਂ, 2-2 ਸਾਲ ਆਪਾਂ ਖਾਂਦੇ ਰਹਿੰਦੇ ਸੀ, ਪੁਰਾਣਾ ਅਚਾਰ ਪਰ ਕਦੀ ਖਰਾਬ ਨਹੀਂ ਹੁੰਦਾ ਸੀ। ਸੋ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਅਚਾਰ ਪਾਓਗੇ, ਤੁਹਾਡਾ ਦੀ ਬੈਸਟ ਕੁਆਲਿਟੀ ਦਾ ਅਚਾਰ ਬਣ ਕਰਕੇ ਤਿਆਰ ਹੋਏਗਾ। ਇਸ ਤੋਂ ਬਾਅਦ ਆ ਜਾਂਦਾ ਕਿ ਤੁਸੀਂ ਜਦੋਂ ਪੈਟ ਨੂੰ ਖੋਲ੍ਹ ਲਿਆ, ਤੁਹਾਡਾ 40 ਦਿਨਾਂ ਬਾਅਦ ਜਾਂ 35 ਦਿਨਾਂ ਬਾਅਦ ਤੁਸੀਂ ਖੋਲ੍ਹਦੇ ਹੋ ਤਾਂ ਦੀ ਬੈਸਟ ਕੁਆਲਿਟੀ ਦਾ ਤੁਹਾਡਾ ਗੋਲਡਨ ਕਲਰ ਦਾ ਅਚਾਰ ਬਣ ਕਰਕੇ ਤਿਆਰ ਹੋਏਗਾ। ਲੇਕਿਨ ਆਉਣ ਵਾਲੇ ਸਮੇਂ ਦੀ ਟੈਕਨੋਲੋਜੀ ਵੈਸੇ ਆ ਵੀ ਚੁੱਕੀ ਆ, ਜੋ ਹਾਇਰ ਲੈਵਲ ਦੇ dairy ਫਾਰਮਰ ਆ, ਜਿਨ੍ਹਾਂ ਕੋਲ ਪਸ਼ੂ ਜ਼ਿਆਦਾ, ਉਹ ਅੱਜ ਵੀ ਯੂਜ਼ ਕਰ ਰਹੇ ਆ, ਉਹਨਾਂ ਨੂੰ ਬੋਲਦੇ ਆ ਇਨੋਕੂਲੈਂਟ, ਜੋ ਇੱਕ ਬੈਕਟੀਰੀਆ ਹੈ ਚਾਰ, ਉਹਦੇ ਵਿੱਚ ਦੋ ਚੀਜ਼ਾਂ ਦਾ ਬੈਨੀਫਿਟ ਤੁਹਾਨੂੰ ਮਿਲਦਾ ਵਾ ਕਿਸਾਨ ਵੀਰੋ। ਨੰਬਰ 1, ਜੇਕਰ ਆਪਾਂ ਉਹ ਬੈਕਟੀਰੀਆ ਪਾਉਣੇ ਵਾ ਤਾਂ ਤੁਹਾਨੂੰ ਜਿਹੜਾ 1 ਗ੍ਰਾਮ 1 ਕੁਆਂਟਲ ਦੀ ਉਹਦੀ ਡੋਜ਼ ਵਾ, ਉਹ ਜੇਕਰ ਆਪਾਂ ਪਾਉਣੇ ਵਾ ਤਾਂ ਉਹਦੇ ਵਿੱਚ ਅਚਾਰ ਦੇ ਵਿੱਚ ਉੱਲੀ ਨਹੀਂ ਆਉਂਦੀ, ਉੱਲੀ ਤੋਂ ਬਚਾਉਂਦਾ। ਪਹਿਲਾ ਕੰਮ ਕੀ ਕਰਦਾ ਉਹ? ਉੱਲੀ ਤੋਂ ਬਚਾਉਂਦਾ। ਦੂਸਰਾ ਕੰਮ ਉਹ ਕੀ ਕਰਦਾ ਹੈ ਕਿ ਜਿੱਥੇ ਆਪਾਂ ਪੈਟ 35 ਤੋਂ 40 ਦਿਨਾਂ ਬਾਅਦ ਖੋਲ੍ਹ ਰਹੇ ਹਾਂ, ਤੁਸੀਂ 20 ਤੋਂ 25 ਦਿਨਾਂ ਬਾਅਦ ਉਸ ਪੈਟ ਨੂੰ ਜਿਹੜਾ ਖੋਲ੍ਹ ਸਕਦੇ ਜੀ। ਤੇ ਤੀਸਰਾ ਕੰਮ ਉਹ ਕੀ ਕਰਦਾ ਹੈ ਕਿ ਅਚਾਰ ਦੀ ਲਾਈਫ ਦੀ ਜਿਹੜੀ ਏਜ ਆ, ਉਹਦੀ ਉਹ ਏਜ ਵਧਾਉਂਦਾ ਵਾ।
ਤਾਂ ਇਹ ਚੀਜ਼ਾਂ ਦਾ ਧਿਆਨ ਰੱਖਣਾ। ਆਉਣ ਵਾਲੇ ਸਮੇਂ ਦੀ ਵੀ ਇਹ ਟੈਕਨੋਲੋਜੀ ਆ, ਤੁਹਾਨੂੰ ਬਹੁਤ ਅੱਛੀ ਟੈਕਨੋਲੋਜੀ ਆ, ਤੁਸੀਂ ਇਹਨੂੰ ਬਚਾ ਕਰਕੇ ਰੱਖਣਾ ਹੈ। ਆਪਣਾ ਦੁੱਧ ਦਾ ਵਧਾਉਣਾ ਵਾ ਤਾਂ ਅਚਾਰ ਤੁਸੀਂ ਯੂਜ਼ ਕਰੋ, ਅੱਛੀ ਕੁਆਲਿਟੀ ਦਾ ਅਚਾਰ ਯੂਜ਼ ਕਰਕੇ ਤੁਸੀਂ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਇਸ ਤਰ੍ਹਾਂ ਅਚਾਰ ਪਾਓਗੇ ਤਾਂ ਦੀ ਬੈਸਟ ਕੁਆਲਿਟੀ ਦਾ ਅਚਾਰ ਬਣ ਕਰਕੇ ਤੁਹਾਡਾ ਤਿਆਰ ਹੋਏਗਾ। ਸੋ ਇਹ ਅਚਾਰ ਦੇ ਰਿਲੇਟਡ ਸੀ ਸਰ ਮੇਰਾ ਅੱਜ ਦਾ ਟੌਪਿਕ। ਕਿਸੇ ਕਿਸਾਨ ਵੀਰ ਦਾ ਇਸ ਦੇ ਪ੍ਰਤੀ ਕੋਈ ਸਵਾਲ ਹੋਇਆ ਤੇ ਮੈਨੂੰ ਬਾਅਦ ਦੇ ਵਿੱਚ ਤੁਸੀਂ ਆ ਕੇ ਪੁੱਛ ਸਕਦੇ ਹੋ। ਮੇਰੇ ਬੋਲਦਿਆਂ ਜੇ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਪੰਜਾਬ dairy ਡਿਵੈਲਪਮੈਂਟ ਬੋਰਡ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਕੈਂਪ ਲਾਏ ਪਿੰਡਾਂ ਦੇ ਵਿੱਚ ਆ ਕਰਕੇ ਕਿਸਾਨ ਵੀਰਾਂ ਨੂੰ, ਸਾਡਿਆਂ ਨੂੰ। ਇਹ ਤੁਹਾਨੂੰ ਬਹੁਤ ਇੱਥੇ ਮਾਹਰ ਆਏ, ਬਹੁਤ ਸਾਰੇ ਬੁਲਾਰੇ ਆਏ ਜਿਨ੍ਹਾਂ ਨੇ ਤੁਹਾਨੂੰ ਵੱਖ-ਵੱਖ ਵਿਸ਼ੇ ਦੇ ਨਾਲ ਤੁਹਾਨੂੰ ਆਪਣੇ ਵਿਚਾਰ ਸਾਂਝੇ ਕੀਤੇ। ਕਿਸਾਨ ਵੀਰੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।